ਹਾਂ ਜੀ ਹੋ ਜਾਂਦਾ ਪਰ ਕੁਝ ਨਹੀਂ ਹੋ ਗਿਆ ਹੋ ਗਿਆ ਸਰਦਰ ਦੇਖੀ

ਕਾਲੇ ਗੁਰੂ ਹਲਕੇ ਹਲਕੇ ਦੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਤੇ ਬਹੁਤ ਪੈਸੇ ਆ ਚੁੱਕੇ ਨੇ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਵੀ ਬੜੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾ ਚੁੱਕੀ ਆ ਅਸੀਂ ਜੰਡਿਆਲੇ ਸ਼ਹਿਰ ਦੇ ਸੁੰਦਰੀ ਕਰਨ ਵਾਸਤੇ ਮੈਂ ਜਿਹੜਾ ਹਾਰਟੀਕਲਚਰ ਵਿੰਗ ਆ ਉਹਦੀਆਂ ਵੀ ਬਾਕਾਇਦਾ ਡਿਊਟੀਆਂ ਲਗਾਤੀਆਂ ਨੇ ਉਹ ਵੀ ਜਿੱਥੇ-ਜਿੱਥੇ ਵੀ ਕੋਈ ਬਿਊਟੀਫਿਕੇਸ਼ਨ ਜੰਡਿਆਲੇ ਦੀ ਹੋ ਸਕਦੀ ਆ ਉਹਦੇ ਵਾਸਤੇ ਉਹ ਉਹਦਾ ਡੀਪੀਆਰ ਡਿਟੇਲਡ ਪ੍ਰੋਜੈਕਟ ਰਿਪੋਰਟ ਜਿਹੜੀ ਆ ਉਹਦੇ ਵਾਸਤੇ ਤਿਆਰ ਕੀਤੀ ਜਾ ਰਹੀ ਆ ਔਰ ਜੰਡਿਆਲਾ ਜਿਹੜਾ ਆ ਬਹੁਤ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਜੰਡਿਆਲਾ ਸ਼ਹਿਰ ਨਮੂਨੇ ਦਾ ਸ਼ਹਿਰ ਬਣਿਆ ਜਿਹੜਾ ਉਹ ਦੇਖੂਗਾ ਬਕਾਇਦਾ ਜੰਨੀਆਂ ਵੀ ਮੈਂ ਬੀਇੰਗ ਬਿਜਲੀ ਮੰਤਰੀ ਤੇ ਬੀਇੰਗ ਵਿਧਾਇਕ ਮੇਰੀ ਇਹ ਜ਼ਿੰਮੇਵਾਰੀ ਬਣਦੀ ਸੀਗੀ ਕਿ ਅਸੀਂ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਲੋਕਾਂ ਨੂੰ ਨਾ ਆਉਣ ਔਰ ਜੰਡਿਆਲੇ ਦੇ ਵਿੱਚ ਵੀ ਅਸੀਂ ਜੰਨੀਆਂ ਵੀ ਤਾਰਾਂ ਦਾ ਜਾਲ ਸੀਗੇ ਜਾਂ ਨਵੇਂ ਕੋਈ ਟਰਾਂਸਫਾਰ ਮੋਟਾ ਖੰਬੇ ਵਗੈਰਾ ਲਗਾਉਣੇ ਸੀਗੇ ਉਹ ਜਿਹੜੇ ਆ ਪਿਛਲੇ ਦਿਨੀ ਰਿਪੇਅਰ ਕੀਤੀ ਆ ਜਿੱਥੇ ਨਵੇਂ ਲਾਉਣ ਦੀ ਲੋੜ ਸੀ ਕੀ ਨਵੇਂ ਵੀ ਲਾਏ ਨੇ ਔਰ ਜੰਡੇਆਲਾ ਸ਼ਹਿਰ ਦੇ ਲੋਕ ਔਰ ਜਿਹੜੇ ਨੇ ਉਹ ਬੜੇ ਸੂਝਮਾਨ ਲੋਕ ਨੇ ਔਰ ਇਹਨਾਂ ਦੀ ਜਿਹੜੇ ਜਿਹੜੇ ਵੀ ਕੰਮ ਇਹ ਸਮੇਂ-ਸਮੇਂ ਤੇ ਦੱਸਦੇ ਰਹਿਣ ਕਿ ਮੈਂ ਵੀ ਇੱਥੋਂ ਦਾ ਵਸਨੀਕ ਆ ਮੈਨੂੰ ਤੇ ਵੈਸੇ ਹੀ ਕੱਲੀ-ਕੱਲੀ ਗਲੀ ਦਾ ਪਤਾ ਹੈ ਕੱਲੇ-ਕੱਲੇ ਬਾਜ਼ਾਰ ਦਾ ਪਤਾ ਹੈ ਸੋ ਮੇਰੀ ਮੇਰੇ ਧਿਆਨ ਦੇ ਵਿੱਚ ਆ ਹਰ ਕੰਮ ਜੰਡੇਆਲੇ ਦਾ ਜਿਹੜਾ ਆ ਉਹ ਪੈਲ ਦੇ ਦਾ ਆਪ ਕੀਤਾ ਚਾਹੁੰਦਾ। ਪੰਜਾਬ ਵਿੱਚ ਜਿੰਨੀ ਚੋਣਾਂ ਦਾ ਰਿਜ਼ਲਟ ਆ ਰਿਹਾ ਚਾਹ ਤਾਂ ਵੀ ਤਿੰਨ ਜੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਇਸ ਸਾਲ। ਬਹੁਤ ਵਧੀਆ ਰੁਝਾਨ ਨੇ ਪੰਜਾਬ ਦੀਆਂ ਚਾਰ ਜਿੰਨੀ ਚੋਣਾਂ ਤੇ ਆਲਮੋਸਟ ਜਿੱਤ ਜਿਹੜੀ ਆ ਸਾਡੀ ਤਿੰਨਾ ਤੇ ਯਕੀਨਨ ਹੋ ਚੁੱਕੀ ਆ। ਔਰ ਜਿੱਥੇ ਇੱਕ ਸੀਟ ਆ ਉਥੇ ਵੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਆ ਸਾਡੇ ਵੱਲੋਂ ਕੋਈ ਕਮੀ ਰਹਿ ਗਈ ਹੋਊਗੀ ਉਹਨੂੰ ਵੀ ਜ਼ਰੂਰ ਅਸੀਂ ਉਹਦਾ ਜਿਹੜਾ ਆ ਉਹਨੂੰ ਮੰਤਨੋ ਦਾ ਕਰਾਂਗੇ ਔਰ ਮੈਂ ਪੰਜਾਬ ਦੇ ਵੋਟਰਾਂ ਨੂੰ ਜਿਹੜੀ ਆ ਉਹ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਮਨੀ ਚੋਣਾ ਜੜੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕੀਤਾ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਬਣਾਏ ਕਿ ਉਹਨਾਂ ਵੱਲੋਂ ਦੇਖੋ ਅਮਨ ਅਰੋੜਾ ਸਾਹਿਬ ਨੂੰ ਮੇਰੀ ਗੱਲ ਵੀ ਹੋਈ ਆ ਮੈਂ ਵਧਾਈ ਦਿੱਤੀ ਆ ਬੜੀ ਵਧੀਆ ਗੱਲ ਆ ਬੜੇ ਸਾਡੇ ਸੁਲਝੇ ਹੋਏ ਸਿਆਣੇ ਇਮਾਨਦਾਰ ਨੇਤਾ ਨੇ ਔਰ ਬੜੇ ਐ ਸਮੇਤੋਂ ਪਾਰਟੀ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ ਸੋ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਏ ਜਾਣ ਤੇ ਆਮ ਆਦਮੀ ਪਾਰਟੀ ਦਾ ਸੰਗਠਨ ਜਿਹੜਾ ਹੈ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗਾ ਔਰ 2027 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਦੇ ਨਾਲ ਦੁਬਾਰਾ ਤੋਂ ਪੰਜਾਬ ਦੇ ਵਿੱਚ ਸਰਕਾਰ ਬਣਾਉਂਗੀ ਵਿਰੋਧੀ ਧਿਰਾਂ ਨੂੰ ਕੀ ਕਹੋਗੇ ਕੁਝ ਵੀ ਨਹੀਂ ਮੈਂ ਕੀ ਕਹਣਾ ਵਿਰੋਧੀ ਧਿਰਾਂ ਨੂੰ ਕਰੀ ਜਾਣ ਆਪਣਾ ਉਹ ਨਾ ਦਾ ਕੰਮ ਉਹ ਆਪਣਾ ਕੰਮ ਕਰਨਾ ਹੱਸਦੇ ਵਸਦੇ ਰਹਿਣ ਮੇਰੇ ਨਾਲ ਸ਼ੁਭ ਕਾਮਨਾਵਾਂ ਉਹਨਾਂ ਨੂੰ ਬਸ ਹੋਰ ਕੀ ਕਹਿਣਾ ਆਪਾਂ ਰੋਦੀ ਕਰਾਂਗੇ ਸੋਲਿਊਸ਼ਨ ਕਰੋ ਦੇਖੋ ਮੇਰਾ خیال ਆ ਕਿ ਹਾਰਡਲੀ 15 20 ਦਿਨ ਦੇ ਵਿੱਚ ਉਹਨੂੰ ਅਸੀਂ ਕੰਪਲੀਟ ਕਰ ਲਾਂਗੇ ਸਾਰੀ ਟ੍ਰੈਫਿਕ ਜੰਡਿਆਲੇ ਦੀ ਜਿਹੜੀ ਆ ਉਹ ਡਾਇਵਰਟ ਹੋ ਜਾਣੀ ਦੇਖੋ ਇਤੋਂ ਤੁਸੀਂ ਵੈਰੋਵਾਲ ਰੋਡ ਤੋਂ ਜਾਓਗੇ ਸੂਏ ਤੱਕ ਜਿਹੜਾ ਬੰਦਾ ਜਲੰਧਰ ਤੋਂ ਆ ਰਿਹਾ ਉਹਨੇ ਧਾਰੜ ਜਾਣਾ ਆ ਜਾਂ ਏਕਲਗੱਡੇ ਜਾਣਾ ਆ ਜਾਂ ਪਰੇ ਖਡੂਰ ਸਾਹਿਬ ਨੂੰ ਜਾਣਾ ਆ ਉਹਨੂੰ ਸ਼ਹਿਰ ਦੇ ਵਿੱਚ ਵੜਨ ਦੀ ਲੋੜ ਹੀ ਨਹੀਂ ਪਊਗੀ ਉਸਦਾ ਇਹ ਉਹ ਬਾਈਪਾਸ ਸੂਵੇ ਵਾਲੀ ਸੜਕ ਦੇ ਨਾਲ-ਨਾਲ ਨਿਕਲੂਗਾ ਇਸ ਤੋਂ ਇਲਾਵਾ ਜਿਨ੍ਹਾਂ ਨੇ ਤਰਨਤਾਰਨ ਬੰਡਾਲਾ ਇੱਧਰ ਸਫੀਪੁਰ ਨੋਨੇਪਿੰਡ ਇੱਧਰੋਂ ਜਿੱਨੇ ਨਿਕਲਣਾ ਉਹ ਵੀ ਜਿਹੜੇ ਆ ਉਧਰ ਦੀ ਸਾਰੀ ਟ੍ਰੈਫਿਕ ਦਾ ਵਰਕ ਹੋ ਜਾਣੀ ਆ ਸੋ ਹਰ ਚੀਜ਼ ਨੂੰ ਕਰਨ ਵਾਸਤੇ ਸਮਾਂ ਲੱਗਦਾ ਦੇਖੋ ਬੜੇ ਲੰਬੇ ਸਮੇਂ ਤੋਂ ਕੰਮ ਜਿਹੜੇ ਇਹਨਾਂ ਰੁਕੇ ਨੇ ਜੰਡੇ ਵਾਲੇ ਦੇ ਇਹ ਆਪਾਂ ਸਾਰੇ ਸ਼ਹਿਰ ਵਾਸੀ ਆਪਾਂ ਜਾਣਦੇ ਆ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਆਬਾਦੀ ਵਾਦੀ ਗਈ ਵਹੀਕਲ ਵੀ ਲੋਕਾਂ ਦੇ ਵਧ ਗਏ ਔਰ ਜਗਾ ਉਹ ਨਹੀਂ ਸੀਗੀ ਨਾ ਜਗਾ ਉਹ ਨਹੀਂ ਰਹੇਗੀ ਹੁਣ ਸਾਨੂੰ ਕੋਈ ਨਾ ਕੋਈ ਇਹਦਾ ਆਲਟਰਨੇਟ ਹੱਲ ਜਿਹੜਾ ਉਹ ਕਰਨਾ ਪਹਿਲਾਂ ਸੀਗਾ ਉਹ ਅਸੀਂ ਕਰ ਦਿੱਤਾ ਸਿਰਫ ਉਹਦੀ ਕੰਪਲੀਸ਼ਨ ਹੋਣ ਵਾਲੀ ਬਾਕੀ ਹੈ ਜਿਸ ਦਿਨ ਉਹ ਰੋਡ ਜਿਹੜੀ ਆ ਉਹ ਚੱਲ ਗਈ ਜਡੇਆਲੇ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਪਣੇ ਆਪ ਹੀ ਜਿਹੜੀ ਆ ਉਹ ਸੋਲਵ ਹੋ ਦੇਗੀ ਇਹ ਕਸ਼ੀਦ ਉਦਮ ਸਿੰਘ ਤੋਂ ਸ਼ੇਖਪੁਰ ਮੁਹੱਲੇ ਦੇ ਸੜਕ ਬਹੁਤ ਔੜੀ ਖਰਾਬ ਆ ਕਾ ਵੀ ਜਿਹੜਾ ਉਹਦੇ ਵਿੱਚ ਪਾਣੀ ਰਹੀ ਸੀ ਇਸ ਟੰਡਰ ਆਉਣ ਹਾਂ ਬਿਲਕੁਲ ਆਉਣਗੇ ਜੀ ਆ ਅਸੀਂ 25 ਛੜਕਾਂ ਜਿਹੜੀਆਂ ਨੇ ਕੀਤੀਆਂ ਨੇ ਉਹਦੇ ਵਿੱਚ ਹੈ